ਹਾਂਜੀ, ਸਭ ਤੋਂ ਪਹਿਲਾਂ ਦੁਨੀਆ ਦੇ ਵਿੱਚ ਦੂਰ ਦੁਰਾਡੇ ਜਿੱਥੇ ਜਿੱਥੇ ਤੱਕ ਸਾਡੀ ਆਵਾਜ਼ ਜਾਂਦੀ ਹੈ, ਕਬੱਡੀ ਦੇ ਆਸ਼ਕਾਂ ਨੂੰ, ਕਬੱਡੀ ਦੇ ਪ੍ਰੇਮੀਆਂ ਨੂੰ, ਸਾਰਿਆਂ ਨੂੰ ਨੈਸ਼ਨਲ ਕਬੱਡੀ ਐਸੋਸੀਏਸ਼ਨ ਵੱਲੋਂ ਸਤਿ ਸ੍ਰੀ ਅਕਾਲ। ਸੀਜ਼ਨ ਦੋ ਹਜ਼ਾਰ ਪੱਚੀ ਆਪਣੀਆਂ ਬਰੂਹਾਂ ਤੇ ਇੱਕ ਵਾਰ ਫੇਰ ਦਸਤਕ ਦੇ ਚੁੱਕਿਆ ਹੈ। ਸਾਡੇ ਸਾਰੇ ਹੀ ਪਲੇਅਰ, ਜਿਨ੍ਹਾਂ ਵਿੱਚ ਮੈਜੋਰਟੀ ਪਲੇਅਰ ਜ਼ਿਆਦਾ ਅਬਾਊਟ ਪੱਚੀ ਤੀਹ ਪਲੇਅਰ ਪਾਕਿਸਤਾਨ ਦੇ, ਉਹਨਾਂ ਦੇ ਵੀ ਵੀਜ਼ੇ ਲੱਗ ਗਏ ਆ। ਸੇਮ ਹੀ ਪ੍ਰੀਟੀ ਮੱਚ ਇੰਡੀਆ ਤੋਂ ਉਹਨਾਂ ਦੇ ਵੀਜ਼ੇ ਲੱਗ ਚੁੱਕੇ ਆ। ਪੰਜ ਟੀਮਾਂ ਬਣ ਕੇ ਤਿਆਰ ਹੋ ਗਈਆਂ। ਬਾਰਾਂ ਜੁਲਾਈ ਦੋ ਹਜ਼ਾਰ ਪੱਚੀ ਤੋਂ ਪਹਿਲਾ ਸੀਜ਼ਨ ਦਾ ਅਸੀਂ ਟੂਰਨਾਮੈਂਟ ਸ਼ੁਰੂ ਕਰਨ ਜਾ ਰਹੇ ਹਾਂ। ਆਸ ਕਰਦੇ ਹਾਂ ਦਰਸ਼ਕ ਉਦਾਂ ਹੀ ਪਿਆਰ ਕਰਨਗੇ, ਉਦਾਂ ਹੀ ਹੁੰਮ ਹੁਮਾ ਕੇ ਗਰਾਊਂਡਾਂ ਦੇ ਵਿੱਚ ਖੇਡ ਰਹੇ ਪਲੇਅਰਾਂ ਦਾ ਹੌਸਲਾ ਅਫਜ਼ਾਈ ਕਰਨਗੇ। ਬਾਕੀ ਲਾਸਟ ਤੋਂ ਲਾਸਟ ਵੀਕ ਇੱਕ ਇਸ਼ੂ ਅਗੇਨ ਫੇਰ ਸਾਨੂੰ ਸਾਰਿਆਂ ਨੂੰ ਉਹਦਾ ਸਾਹਮਣਾ ਕਰਨਾ ਪੈ ਰਿਹਾ। ਲਾਸਟ ਤੋਂ ਲਾਸਟ ਸੈਟਰਡੇ ਇੱਕ ਬਾਗੜ ਬਿੱਲਾ ਹਰ ਸਾਲ ਦੀ ਤਰ੍ਹਾਂ ਬੋਲਿਆ। ਜਦੋਂ ਸਾਡਾ ਸੀਜ਼ਨ ਸ਼ੁਰੂ ਹੁੰਦਾ ਜਾਂ ਹੋਣ ਦੇ ਨੇੜੇ ਹੁੰਦਾ, ਉਹਨੂੰ ਦਰਦਾਂ ਸ਼ੁਰੂ ਹੋ ਹੀ ਜਾਂਦੀਆਂ ਤਕਰੀਬਨ। ਉਹ ਕਾਫੀ ਬੋਲਿਆ, ਖਾਲਿਸਤਾਨ ਦੇ ਨਾਅਰੇ ਲਾਏ, ਸਿੱਖ ਕੌਮ ਨੂੰ ਅਪੀਲ ਕੀਤੀ ਕਿ ਸੰਦੀਪ ਨੰਗਲ ਅੰਬੀਆਂ ਦੇ ਕਤਲ ਦਾ ਇਨਸਾਫ ਜਿਹੜਾ ਹੋਣਾ ਚਾਹੀਦਾ। ਅਸੀਂ ਵੀ ਸਮਝਦੇ ਹਾਂ ਕਿ ਸੰਦੀਪ ਦੇ ਕਤਲ ਦਾ ਇਨਸਾਫ ਹੋਣਾ ਚਾਹੀਦਾ। ਤਿੰਨ ਸਾਢੇ ਤਿੰਨ ਸਾਲ ਸਾਨੂੰ ਉਡੀਕਦਿਆਂ ਲੰਘ ਗਏ, ਹਲੇ ਤੱਕ ਅਸੀਂ ਵੀ ਉਹਦੀ ਜਿਹੜੀ ਮਾਰ ਝੱਲ ਰਹੇ ਹਾਂ, ਸਾਡੇ ਪਰਿਵਾਰ। ਅਸੀਂ ਕਹਿੰਦੇ ਹਾਂ ਕੱਲ੍ਹ ਨੂੰ ਹੁੰਦਾ, ਅੱਜ ਹੋ ਜਾਵੇ। ਪਰ ਇਹ ਬੰਦਾ ਜਿਸ ਤਰ੍ਹਾਂ ਹਰ ਵਾਰ ਕਦੇ ਗੁਰਦੁਆਰੇ ਦਾ ਸਹਾਰਾ ਲੈ ਕੇ, ਕਦੇ ਕਿਤੇ, ਕਦੇ ਕਿੱਦਾਂ ਬੋਲਦਾ, ਮੈਂ ਸਮਝਦਾ ਵੀ ਜੇ ਵਾਕਿਆ ਹੀ ਅਸਲੇ ਦਾ, ਫਿਰ ਨਾਂ ਕਿਉਂ ਨਹੀਂ ਲੈ ਦਿੰਦਾ? ਜੇ ਤੈਨੂੰ ਐਡਾ ਹੀ ਉਹ ਹੋਇਆ ਹੋਇਆ ਤਾਂ ਸਾਰਿਆਂ ਦੇ ਨਾਂ ਲੈ ਦੇ, ਫਿਰ ਅਸੀਂ ਵੀ ਆਪਦੇ ਪਿਓ ਨੂੰ ਨਹੀਂ ਜੰਮੇਗੇ। ਫਿਰ ਐਵੇਂ ਚਤਰਾਈਆਂ ਜਿਹੀਆਂ ਕਰਨ ਦਾ ਕੋਈ ਬਾਹਲਾ ਫਾਇਦਾ ਨਹੀਂਗਾ। ਅਸੀਂ ਤੈਨੂੰ ਇਹ ਕਹਿੰਦੇ ਆ, ਸਾਰੇ ਪਬਲਿਕ ਪਬਲਿਕਲੀ ਠੋਕ ਕੇ ਕਹਿੰਦੇ ਆ ਵੀ ਤੂੰ ਸਭ ਦੇ ਨਾਂ ਲੈ ਕੇ ਬੋਲ ਫਿਰ। ਹੁਣ ਐਵੇਂ ਕਦੇ ਖਾਲਿਸਤਾਨ ਦੇ ਕਦੇ ਕਦੇ ਕੁਛ ਬੋਲਦੇ ਆ, ਕਦੇ ਕੁਛ ਬੋਲਦੇ ਆ। ਮੈਂ ਤਾਂ ਇਹ ਵੀ ਕਹਿਣਾ ਵਾਂ ਵੀ ਤੂੰ ਜਾ ਕੇ ਨਕੋਦਰ ਚੌਂਕ 'ਚ ਲਾ ਨਾਅਰੇ, ਬਹਿ ਜਾ ਉੱਥੇ, ਫਿਰ ਪਤਾ ਲੱਗ ਜੂਗਾ। ਅਸੀਂ ਵੀ ਸਮਝਦੇ ਹਾਂ ਸ਼ਾਇਦ ਤੇਰੇ ਇੰਨਾ ਕਰਨ ਨਾਲ ਸੰਦੀਪ ਦੇ ਪਰਿਵਾਰ ਨੂੰ ਇਨਸਾਫ ਮਿਲੇ, ਸਾਨੂੰ ਵੀ ਇਨਸਾਫ ਮਿਲੇ, ਸਾਡੇ ਪਰਿਵਾਰਾਂ ਨੂੰ ਵੀ ਇਨਸਾਫ ਮਿਲੇ, ਅਸੀਂ ਇਹ ਚਾਹੁੰਦੇ ਹਾਂ। ਪਰ ਜਿਹੜੇ ਤੂੰ ਹੱਥ ਕੰਡੇ ਆਲਵੇਜ਼ ਅਪਣਾਉਣਾ ਰਹਿਣਾ, ਪਰ ਮੁੜ ਕੇ ਚਲਾਕੀਆਂ ਕਰਕੇ ਕਦੇ ਉੱਧਰ ਦੀ ਨਾਂ ਬੋਲਦਾ, ਕਦੇ ਇੱਧਰ ਦੀ, ਨਾਂ ਤਾਂ ਤੂੰ ਲੈਂਦਾ ਹੀ ਨਹੀਂਗਾ, ਕਿਉਂਕਿ ਅਸਲੇ ਦਾ ਤਾਂ ਤੂੰ ਹੈ ਹੀ ਨਹੀਂ, ਜੁਰਤ ਹੈ ਨਹੀਂ ਤੇਰੇ 'ਚ। ਮੈਂ ਤੈਨੂੰ ਠੋਕ ਕੇ ਕਹਿਣਾ ਵੀ ਲੈ ਜੇ ਹੈਗੀ ਆ ਤਾਂ।
ਬਾਕੀ ਲਾਸਟ ਈਅਰ ਯੂਬਾ ਸਿਟੀ ਦੇ ਵਿੱਚ ਸਰਬਜੀਤ ਸਿੰਘ ਸੱਬਾ ਥਿਆੜਾ ਨੇ ਟੂਰਨਾਮੈਂਟ ਕਰਾਇਆ ਸੀ। ਮੈਂ ਵੀ ਗਿਆ ਸੀ, ਨੀਟੂ ਵੀ ਗਿਆ ਸੀ, ਨੀਟੂ ਕੰਗ ਬੀਸੀ ਤੋਂ। ਉੱਥੇ ਇਸ ਫੈਡਰੇਸ਼ਨ ਨੇ ਆਹ ਲੈਟਰ ਪਾ ਕੇ ਸਾਰੇ ਡਾਇਰੈਕਟਰਾਂ ਦੇ, ਸਾਰੇ ਸੈਕਟਰੀ, ਸਾਰਿਆਂ ਦੇ ਨਾਂ ਪਾ ਕੇ ਲੈਟਰ ਕੱਢੀ ਸੀ। ਜੇ ਕਿਸੇ ਨੂੰ ਚਾਹੀਦੀ ਹੋਵੇ ਭੇਜ ਦਿਆਂਗੇ। ਕਹਿੰਦੇ ਜਿਹੜਾ ਪਲੇਅਰ ਯੂਬਾ ਸਿਟੀ ਟੂਰਨਾਮੈਂਟ ਖੇਡੂਗਾ, ਸੱਤੂ ਹੁਣੀ ਹੋਰ ਕਈ ਪਲੇਅਰ ਉੱਥੇ ਗਏ ਹੋਏ ਸੀ, ਬੇਸ਼ੱਕ ਉਹਨਾਂ ਦੀਆਂ ਟਿਕਟਾਂ ਭਰੀਆਂ ਗਈਆਂ, ਪਰ ਉਹ ਖੇਡਣ ਨਹੀਂ ਦਿੱਤੇ ਗਏ। ਕਹਿੰਦੇ ਜਿਹੜਾ ਖੇਡੂ ਲਾਈਫ ਟਾਈਮ ਸਾਰੀਆਂ ਇਸ ਫੈਡਰੇਸ਼ਨ ਦੇ ਨਾਲ ਜਿੰਨੀਆਂ ਐਲੋਕੇਟ ਹੋਈਆਂ ਹੋਈਆਂ ਫੈਡਰੇਸ਼ਨਾਂ, ਉਹਨਾਂ 'ਚ ਕਦੇ ਵੀ ਖੇਡਣਗੇ ਨਹੀਂ। ਪਲੇਅਰ ਵਿਚਾਰੇ ਡਰਦੇ ਉਹ ਉਹ ਜਿੱਥੇ ਸੀਗੇ ਉੱਥੇ ਹੀ ਬਹਿ ਗਏ। ਅਸੀਂ ਉੱਥੇ ਹੀ ਖੜੇ ਆ ਉਸੇ ਜਗ੍ਹਾ ਤੇ। ਅੱਜ ਫੇਰ ਅਸੀਂ ਟੂਰਨਾਮੈਂਟ ਕਰਾਇਆ, ਨੋ ਪ੍ਰੋਬਲਮ, ਜਿਹੇ ਜਿਹਾ ਹੋਇਆ ਬਣਦਾ ਸਰਦਾ ਕਰਾ ਕੇ ਪਾਕਿਸਤਾਨੀ ਪਲੇਅਰਾਂ ਦੀ ਹਾਜ਼ਰੀ ਲੱਗੀ, ਵਧੀਆ ਮੇਲਾ ਹੋਇਆ। ਅਸੀਂ ਕੋਈ ਰੇਸ ਦੇ ਵਿੱਚ ਤਾਂ ਭਾਗ ਲੈ ਨਹੀਂ ਰਹੇਗੇ, ਅਸੀਂ ਆਪਣਾ ਸੀਜ਼ਨ ਕਰਾਉਨੇ ਆ, ਅਸੀਂ ਆਪਣੇ ਘਰੇ ਬਹਿ ਜਾਂਦੇ ਆ। ਹੁਣ ਉਸੇ ਸਰਬਜੀਤ ਸਿੰਘ ਸੱਬੇ ਦੇ ਪ੍ਰਾਹੁਣੇ ਦੇ ਪਲੇਅਰ ਕਿਵੇਂ ਖੜਾ ਲਏ ਹੁਣ ਤੁਸੀਂ? ਇੱਕ ਪਾਸੇ ਤਾਂ ਤੁਸੀਂ ਬੈਨ ਕਰ ਦਿੰਦੇ ਹੋ ਬਾਕੀ ਸਾਰੇ ਪਲੇਅਰ, ਹੁਣ ਬੋਲ ਗਏ ਨਾ ਸੱਬੇ ਦਾ ਨਾਂ, ਉਹੀ ਪ੍ਰਾਹੁਣਾ ਤੁਹਾਡਾ ਜਿਹਦੇ ਹੁਣ ਪਲੇਅਰ ਖੇਡਦੇ ਆ। ਹੁਣ ਇਹਦੇ ਬਾਰੇ ਦੱਸ ਦਿਓ ਬੋਲ ਕੇ। ਨਾਲੇ ਸੁੱਖੇ ਵਾਲੇ ਖੇਡਦੇ ਆ, ਪਤਾ ਹੋਊ ਤੁਹਾਨੂੰ ਕਿਹੜੇ ਖੇਡਦੇ ਆ, ਦੁਨੀਆ ਦੇਖਦੀ ਆ। ਹੁਣ ਦੇ ਲਓ ਪ੍ਰਾਹੁਣਿਆਂ ਨੂੰ ਜਵਾਬ, ਹੁਣ ਇਹਦੇ ਬਾਰੇ ਬੋਲ ਕੇ ਦੱਸ ਦਿਓ। ਵੈਸੇ ਤੁਹਾਨੂੰ ਨੀਟੂ ਨੇ ਕਿਹਾ ਹੋਇਆ ਵਾ ਹਰ ਸਾਲ ਬੋਲ ਕੇ, ਉਹ ਵੀ ਉਹ ਵੀ ਪਤੰਦਰ ਹਰ ਸਾਲ ਬੋਲ ਕੇ ਕਹਿੰਦਾ ਵੀ ਤੁਹਾਨੂੰ ਥੁੱਕ ਕੇ ਚੱਟਣ ਦੀ ਆਦਤ ਆ ਅੰਟੇਰੀਓ ਵਾਲੇ, ਹੁਣ ਚੱਟ ਨਾ ਲਿਓ। ਪਰ ਤੁਹਾਨੂੰ ਪ੍ਰੋਬਲਮ ਇਹ ਆ, ਤੁਹਾਨੂੰ ਬਾਣ ਪਈ ਹੋਈ ਆ ਥੁੱਕ ਕੇ ਚੱਟਣ ਦੀ। ਆ ਫੇਰ ਚੱਟ ਗਏ। ਹੁਣ ਵੀ ਉਹ ਬੋਲੂਗਾ, ਮੈਨੂੰ ਪਤਾ ਵਾ, ਪਰ ਮਜਬੂਰੀ ਆ ਤੁਹਾਡੀ, ਤੁਸੀਂ ਹਟ ਨਹੀਂ ਸਕਦੇਗੇ, ਮੈਂ ਇਹ ਸਮਝਦਾ ਹਾਂ। ਬਾਕੀ ਅਸੀਂ ਕਹਿੰਦੇ ਆ ਵੀ ਅਸੀਂ ਆਪਣਾ ਸੀਜ਼ਨ ਕਰਾਉਣਾ, ਤੁਸੀਂ ਆਪਣਾ ਕਰਾਓ, ਜਿਹੜਾ ਮਰਜ਼ੀ ਪਲੇਅਰ ਖੇਲੋ, ਜੋ ਮਰਜ਼ੀ ਕਰੋ। ਅਸੀਂ ਕਿਸੇ ਨੂੰ ਕਦੇ ਬੈਨ ਨਹੀਂ ਕਰਦੇ, ਅਸੀਂ ਕਿਸੇ ਨੂੰ ਕੁਝ ਤੁਹਾਡੇ ਵਾਂਗੂ ਨਾ ਤਾਂ ਫਤਵੇ ਜਾਰੀ ਕਰਦੇ ਆ। ਅਸੀਂ ਤਾਂ ਕਬੱਡੀ ਖਿਲਾਉਣੇ ਆ, ਕਬੱਡੀ ਖਿਲਾ ਕੇ ਆਪਣੇ ਆਪਣੇ ਘਰਾਂ ਨੂੰ ਚਲੇ ਜਾਂਦੇ ਆ। ਪਰ ਤੁਹਾਨੂੰ ਜਿਹੜੀਆਂ ਦਰਦਾਂ ਉੱਠਦੀਆਂ ਉਹ ਤੁਹਾਨੂੰ ਟਿਕਣ ਨਹੀਂ ਦਿੰਦੀਆਂ। ਫਿਰ ਹੁਣ ਲਾਸਟ ਈਅਰ ਆਪਣੇ ਜਿਹੜਾ ਆਪੇ ਬਣਿਆ ਸੀ ਡੈਡੀ, ਉਹਨੇ ਵੀ ਬੋਲ ਕੇ ਕਬੱਡੀ ਲਾਈਵ ਦੇ ਉੱਤੇ ਕਿਹਾ ਸੀਗਾ ਵੀ ਅਸੀਂ ਵੀ ਪ੍ਰੈਸ ਕਾਨਫਰੰਸ ਕਰਾਂਗੇ। ਹਲੇ ਤੱਕ ਸ਼ਾਇਦ ਵਿਚਾਰੇ ਨੂੰ ਡੇਟ ਹੀ ਨਹੀਂ ਮਿਲੀ ਪ੍ਰੈਸ ਕਾਨਫਰੰਸ ਕਰਨ ਦੀ। ਮੈਂ ਕਿਹਾ ਸੀ ਮੈਨੂੰ ਵੀ ਸੱਦ ਲਿਓ। ਮੈਂ ਅੱਜ ਵੀ ਚੈਲੰਜ ਨਾਲ ਠੋਕ ਵਜਾ ਕੇ ਸਾਰੇ ਦੁਨੀਆ ਦੇ ਜਿਹੜਾ ਮਰਜ਼ੀ ਬੰਦਾ ਜਿਹੜੇ ਮਰਜ਼ੀ ਚੈਨਲ ਤੇ ਬਿਠਾ ਲਿਓ, ਨਾਲ ਬਹਿ ਜਾਓ ਤੁਸੀਂ, ਜਿਹੜਾ ਤੁਹਾਡੇ ਕੋਲ ਸਬੂਤ ਹੈਗਾ ਲੈ ਆਇਓ। ਸਾਡੇ ਤਿੰਨਾਂ ਲਈ, ਸੁਰਜਣ ਸਿੰਘ ਚੱਠੇ ਲਈ, ਮੇਰੇ ਲਈ, ਸਰਬਜੀਤ ਸਿੰਘ ਸੱਬੇ ਥਿਆੜੇ ਲਈ, ਜੋ ਵੀ ਤੁਹਾਡੇ ਕੋਲ ਐਵੀਡੈਂਸ ਹੈਗਾ, ਮੈਂ ਬਹਿ ਕੇ ਹਰ ਸਵਾਲ ਦਾ ਜਵਾਬ ਤੁਹਾਡਾ ਪਬਲਿਕਲੀ ਦਊਂਗਾ। ਤੇ ਨਹੀਂ ਬਕਵਾਸ ਬੰਦ ਕਰੋ।
ਨਹੀਂ ਵੀਰੇ, ਬਕਵਾਸ ਬੰਦ ਕਰੋ। ਫੈਡਰੇਸ਼ਨ ਦੇ ਵਿੱਚ ਬਹੁਤ ਇਹੋ ਜਿਹੇ ਮੈਂਬਰ ਆ ਜਿਹੜੇ ਹਰ ਵਾਰੀ ਗਾਹੇ ਬਗਾਹੇ ਮਿਲਣਗੇ, ਸਾਨੂੰ ਪਤਾ ਵਾ ਇਹ ਹਵਾ ਚੱਲਦੀ ਸੀ, ਇਹ ਹਨੇਰੀ ਸੀ, ਸ਼ਾਇਦ ਜੁਰਤ ਵਿਚਾਰਿਆਂ 'ਚ ਘੱਟ ਆ। ਚਲੋ ਮੈਂ ਬਾਹਲਾ ਨਹੀਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਆਪਾਂ ਕਿਹਦੇ ਕਿਹਦੇ ਨਾਲ ਲੜਾਂਗੇ, ਪਰ ਸੱਚਾਈ ਲਈ ਥੋੜਾ ਬਹੁਤਾ ਖੜਨਾ ਬਣਦਾ ਸੀ ਨਾ, ਵੀ ਐਵੇਂ ਆਪਾਂ ਬਾਹਰ ਕਹੀ ਜਾਈਏ ਵੀ ਤੁਹਾਡਾ ਕੋਈ ਕਸੂਰ ਨਹੀਂਗਾ। ਪਰ ਚਲੋ ਖੈਰ, ਆਪਾਂ ਉਹ ਵੀ ਗੱਲ ਜਾਂਦੀ ਕਰ ਦਿੰਨੇ ਆ ਤੇ ਅਸੀਂ ਕਹਿੰਦੇ ਆ ਵੀ ਤੁਸੀਂ ਆਪਣਾ ਕੰਮ ਕਰੋ, ਜੇ ਤੁਹਾਡੇ ਕੋਲ ਕੋਈ ਸਬੂਤ ਹੈਗਾ ਲੈ ਆਓ, ਤੇ ਨਹੀਂ ਐਵੇਂ ਖਾਲਿਸਤਾਨ ਦੇ ਨਾਅਰੇ ਲਾਈ ਜਾਣੇ ਆ ਜਾਂ ਸਿੱਖ ਪੰਥ ਨੂੰ ਗੁੰਮਰਾਹ ਕਰੀ ਜਾਣਾ ਜਾਂ ਕਿਤੇ ਗੁਰਦੁਆਰੇ ਦੇ ਮਾਈਕ ਸਪੀਕਰ ਤੇ ਬੋਲੀ ਜਾਣਾ, ਇਹਦੇ ਚੋਂ ਆਊਟਕਮ ਆਪਾਂ ਨੂੰ ਕੋਈ। ਸਾਢੇ ਤਿੰਨ ਸਾਲ ਦਾ ਸਮਾਂ ਹੋਣ ਨੂੰ ਜਾ ਰਿਹਾ, ਹਲੇ ਤੱਕ ਕੱਖ ਨਹੀਂ ਹੋਇਆਗਾ। ਠੀਕ ਹੈ, ਠੀਕ ਆ, ਉਸ ਵੇਲੇ ਪੋਲੀਟੀਕਲੀ ਮੋਟੀਵੇਟਡ ਹੋ ਗਿਆ ਸੁਰਜਨ ਚੱਠੇ ਦਾ ਕੇਸ, ਉਹਦੇ ਵਿੱਚ ਉਹ ਦੋ ਮਹੀਨੇ ਤਿੰਨ ਮਹੀਨੇ ਲਾਇਆ ਆ, ਕੋਈ ਗੱਲ ਨਹੀਂ, ਸੱਚ ਤਾਂ ਸਾਹਮਣੇ ਆ ਹੀ ਜਾਣਾ। ਹੁਣ ਸਾਢੇ ਤਿੰਨ ਸਾਲ ਸਾਨੂੰ ਹੋ ਗਏ, ਹੋਰ ਛੇ ਮਹੀਨੇ ਲੱਗ ਜਾਣਗੇ, ਸ਼ਾਇਦ ਤੁਹਾਡੇ ਨਾਅਰਿਆਂ ਨਾਲ ਫਰਕ ਪੈ ਜਾਵੇ, ਸ਼ਾਇਦ ਪਹਿਲਾਂ ਹੋ ਜਾਵੇ, ਪਰ ਤੁਸੀਂ ਆਪਦੀਆਂ ਜੋ ਵੀ ਚਾਲਾਂ ਚੱਲਣੀਆਂ ਚੱਲਦੇ ਰਹੋ। ਪਰਮਾਤਮਾ ਅੱਗੇ ਇੱਕ ਪੈਰ ਤੇ ਖੜ ਕੇ ਅਰਦਾਸ ਕਰਦਾ ਵੀ ਜਿੰਨੀ ਛੇਤੀ ਸੱਚ ਮੂਹਰੇ ਆਵੇ ਤਾਂ ਕਿ ਅਸੀਂ ਵੀ ਇਸ ਆਰੋਪ ਦੇ ਵਿੱਚੋਂ ਬਾਹਰ ਹੋਈਏ। ਬਾਕੀ ਇਹਦੀ ਪੁਰਾਣੀ ਆਦਤ ਆ, ਇਹ ਪਹਿਲਾਂ ਬੰਦੇ ਨੂੰ ਮੂਹਰੇ ਕਰ ਦਿੰਦਾ, ਫਿਰ ਪੌੜੀ ਚੱਕ ਦਿੰਦਾ। ਇਹ ਉਹ ਇਨਸਾਨ ਆ ਜਿਹਨੇ ਡਰੱਗ ਟੈਸਟ ਦੇ ਵਿੱਚ ਸਾਰੀ ਫੈਡਰੇਸ਼ਨ ਗਵਾਹੀ ਭਰੂ ਇਸ ਗੱਲ ਦੀ। ਜੇ ਕੋਈ ਨਹੀਂ ਭਰਦਾ ਤਾਂ ਬੋਲ ਕੇ ਕਹਿ ਦੇਵੇ, ਫੈਡਰੇਸ਼ਨ ਨੂੰ ਓਨਟਾਰੀਓ ਦੀ ਨੂੰ ਚੈਲੰਜ ਕਰਦਾ ਵੀ ਇਹ ਬੰਦੇ ਨੇ ਮੈਨੂੰ ਖੜਾ ਕੀਤਾ ਸੀ ਵੀ ਆਪਾਂ ਡਰੱਗ ਟੈਸਟ ਕਰਨੇ ਆ, ਮਗਰੋਂ ਪੌੜੀ ਚੱਕਤੀ ਪਿੱਛੋਂ। ਚੌਦਾਂ ਸਾਲ ਹੋ ਗਏ, ਦੋ ਹਜ਼ਾਰ ਗਿਆਰਾਂ ਤੋਂ ਫੈਡਰੇਸ਼ਨਾਂ ਦਸ ਗਿਆਰਾਂ ਤੋਂ ਇਕੱਠੀਆਂ ਹੋਈਆਂ, ਇੱਕ ਦੋ ਵਾਰ ਡਰੱਗ ਟੈਸਟ ਕਰਾਏ, ਨਾ ਇੰਪਲੀਮੈਂਟ ਕੀਤੇ, ਉਹਦੀ ਸਜ਼ਾ ਅਸੀਂ ਇਹ ਭੁਗਤਦੇ ਹਾਂ ਦੁਨੀਆ ਦੇ ਵਿੱਚ, ਕੱਲਾ ਕੱਲਾ ਪਲੇਅਰ ਜਾਣਦਾ ਕਿ ਅਸੀਂ ਕਿੰਨਾ ਪੈਸਾ ਪਾਣੀ ਵਾਂਗੂੰ ਬਹਾਤਾ ਸਿਰਫ ਆਪਣੇ ਵਜੂਦ ਦੇ ਲਈ, ਤਾਂ ਕਿ ਕੱਲ ਨੂੰ ਕੋਈ ਇਹ ਨਾ ਕਹੇ ਵੀ ਬਹਿ ਗਏ, ਡਰ ਗਏ, this and that. ਜੇਬਾਂ 'ਚੋਂ ਪੈਸੇ ਲੱਗਦੇ ਆ ਪੌਕਟਾਂ ਦੇ ਵਿੱਚ, ਜਵਾਕਾਂ ਦੇ ਮੂੰਹਾਂ 'ਚੋਂ। ਪਰ ਕੋਈ ਗੱਲ ਨਹੀਂ, ਪੈਸੇ ਦਾ ਕੋਈ ਮਤਲਬ ਨਹੀਂ। ਜਿੱਥੇ ਜਾ ਕੇ ਮਰਦਾਂ ਵਾਲੀ ਗੱਲ ਹੁੰਦੀ ਆ, ਖੜਨਾ ਪੈਂਦਾ, ਫਿਰ ਖੜਨਾ ਹੀ ਪੈਂਦਾ, ਨਹੀਂ ਤਾਂ ਫਿਰ ਲੋਕਾਂ ਦੀਆਂ ਗੱਲਾਂ ਹੀ ਰਹਿ ਜਾਂਦੀਆਂ ਫਿਰ। ਇਸ ਕਰਕੇ ਇਹ ਬੰਦੇ ਦਾ ਪੁਰਾਣਾ ਟਰੈਕ ਰੈਕੋਰਡ ਆ, ਫੈਡਰੇਸ਼ਨ 'ਚ ਵੀ ਕਦੇ ਇਹਨੇ ਬੋਲਣਾ ਨਹੀਂਗਾ, ਪਿੱਛੋਂ ਹੋਰ ਤੋਂ ਬੁਲਾਉਣਾ, ਪਿੱਛੇ ਇੱਕ ਧਿੱਤਾਂ ਕਰਨੀਆਂ। ਇਹਦੇ ਪਹਿਲਾਂ ਦਾ ਪੂਰਾ, ਇਹਦਾ ਪਹਿਲਾਂ ਦਾ ਹਿਸਟਰੀ ਹੈ ਇਹ ਬੰਦੇ ਦੀ। ਬਾਕੀ ਤੈਨੂੰ ਚੈਲੰਜ ਆ ਤੇ I hope ਕਿ ਤੂੰ ਐਕਸੈਪਟ ਕਰੇਗਾ ਇਹਨੂੰ। ਧੰਨਵਾਦ।
Thank you.